ਅਕਿਰਤ ਘਣ ਉਹਨੂੰ ਕਹਿੰਦੇ ਨੇ ਜਿਹੜਾ ਕਰੇ ਹੋਏ ਪਰਉਪਕਾਰ ਨੂੰ ਭੁਲਾ ਦੇਵੇ, ਉਹਨੂੰ ਕਹਿੰਦੇ ਨੇ ਅਕਿਰਤ ਘਣ। ਭਾਈ ਗੁਰਦਾਸ ਨੇ ਆਪਣੀਆਂ ਵਾਰਾਂ ਦੇ ਵਿੱਚ ਇੱਕ ਬਚਨ ਲਿਖਿਆ ਹੈ, ਇੱਕ ਪੌੜੀ ਇਸ ਤਰ੍ਹਾਂ ਦੀ ਲਿਖੀ ਭਾਈ ਗੁਰਦਾਸ ਜੀ ਨੇ ਵਾਰਾਂ 'ਚ। ਕਹਿੰਦੇ ਜੇ ਧਰਤੀ ਦੇ ਉੱਪਰ ਭਾਰ ਹੈ ਤਾਂ ਭਾਰ ਸਭ ਤੋਂ ਜ਼ਿਆਦਾ ਅਕਿਰਤ ਘਣ ਬੰਦੇ ਦਾ, ਉਸ ਬੰਦੇ ਦਾ ਭਾਰ ਹੈ ਧਰਤੀ ਨੂੰ ਵਿਆਪਦਾ ਜਿਸ ਬੰਦੇ ਨੇ ਸਮਾਨ ਲੈ ਲਿਆ, ਪਰਉਪਕਾਰ ਸੀ ਜਿਹੜਾ ਉਹ ਆਪਣੇ ਉੱਪਰ ਕਰਵਾ ਲਿਆ ਹੈ, ਪਰ ਉਹਨੂੰ ਪਸਾਰ ਦਿੱਤਾ। ਪਰਉਪਕਾਰ ਨੂੰ ਪਸਾਰਨ ਵਾਲਾ ਬੰਦਾ ਅਕਿਰਤ ਘਣ ਹੁੰਦਾ ਹੈ ਕਿ ਸਭ ਕੁਝ ਲੈ ਵੀ ਲਿਆ ਤੇ ਭੁਲਾ ਵੀ ਦਿੱਤਾ, ਤੇ ਜਿਹਨੇ ਦਿੱਤਾ ਹੈ ਉਹਦੇ ਵਿਰੋਧੀ ਹੋ ਗਿਆ, ਉਹਦਾ ਭਾਰ ਹੈ। ਭਾਈ ਗੁਰਦਾਸ ਕਹਿੰਦੇ ਧਰਤੀ ਤੋਂ। ਭਾਈ ਗੁਰਦਾਸ ਨੇ ਇੱਕ ਬਚਨ ਕੀਤਾ, ਕਹਿੰਦੇ ਨਾ ਤਿਸ ਭਾਰੇ ਪਰਬਤਾਂ ਅਸਮਾਨ ਖਾਂਦੇ। ਕਹਿੰਦੇ ਏਡੇ ਵੱਡੇ ਵੱਡੇ ਪਹਾੜ ਨੇ ਧਰਤੀ ਦੇ ਉੱਪਰ, ਇਹਨਾਂ ਦਾ ਵਜ਼ਨ ਨਹੀਂ ਹੈ ਧਰਤੀ, ਭਾਵੇਂ ਅਸਮਾਨ ਨੂੰ ਖੇਂਹਦੇ ਨੇ ਪਰਬਤ ਪਹਾੜ, ਫੇਰ ਵੀ ਇਹਨਾਂ ਪਰਬਤਾਂ ਦਾ, ਇਹਨਾਂ ਪਹਾੜਾਂ ਦਾ ਧਰਤੀ ਦੇ ਉੱਪਰ ਕੋਈ ਭਾਰ ਨਹੀਂ। ਨਾ ਤਿਸ ਭਾਰੇ ਕੋਟਗੜ੍ਹ ਘਰ ਬਾਰ ਦਸੰਦੇ। ਵੱਡੇ ਵੱਡੇ ਕਿਲੇ, ਵੱਡੇ ਵੱਡੇ ਮਹਿਲ, ਘਰ ਬਾਰ ਆਦਿ ਦਿਸਦੇ, ਇਹਨਾਂ ਦਾ ਵੀ ਕੋਈ ਭਾਰ ਨਹੀਂ ਭਾਈ ਗੁਰਦਾਸ ਕਹਿੰਦੇ। ਧਰਤੀ ਨੂੰ ਇਹਨਾਂ ਦਾ ਵੀ ਭਾਰ ਨਹੀਂ ਵਿਆਪਦਾ। ਨਾ ਤਿਸ ਭਾਰੇ ਸਾਇਰਾਂ ਨਦ ਬਾਹ ਬਹੰਦੇ। ਭਾਈ ਗੁਰਦਾਸ ਕਹਿੰਦੇ ਇਹਨਾਂ ਸਮੁੰਦਰਾਂ ਦਾ, ਨਦੀਆਂ ਦਾ, ਦਰਿਆਵਾਂ ਦਾ, ਇਹਨਾਂ ਦਾ ਵੀ ਕੋਈ ਭਾਰ ਨਹੀਂ ਹੈ। ਨਾ ਤਿਸ ਭਾਰੇ ਸਾਇਰਾਂ ਨਦ ਬਾਹ ਬਹੰਦੇ, ਭਾਵੇਂ ਵਹਿਣ ਵਾਲੇ ਦਰਿਆ, ਸਮੁੰਦਰ, ਸਾਗਰ ਆਦਿ, ਇਹਨਾਂ ਦਾ ਕੋਈ ਭਾਰ ਨਹੀਂ। ਨਾ ਤਿਸ ਭਾਰੇ ਤਰਬਰਾਂ ਫਲ ਸੁਫਲ ਫਲੰਦੇ। ਭਾਈ ਗੁਰਦਾਸ ਕਹਿੰਦੇ ਇਹ ਬਨਸਪਤੀ ਦਾ ਵੀ ਕੋਈ ਭਾਰ ਨਹੀਂ, ਦਰਖਤਾਂ ਦਾ ਵੀ ਕੋਈ ਭਾਰ ਨਹੀਂ, ਫਲਾਂ ਨਾਲ ਫੁੱਲਾਂ ਨਾਲ ਲੱਦੇ ਹੋਏ ਨੇ ਜਿਹੜੇ, ਇਹਨਾਂ ਦਾ ਵੀ ਕੋਈ ਭਾਰ ਨਹੀਂ ਹੈ। ਨਾ ਤਿਸ ਭਾਰੇ ਜੀ ਜੰਤ ਅਗਣਤ ਫਿਰੰਦੇ। ਕਹਿੰਦੇ ਇੰਨੇ ਜੀਵ ਜੰਤੂ ਜਿਹਨੂੰ ਆਪਾਂ ਕਹਿੰਦੇ ਚੁਰਾਸੀ ਲੱਖ ਜੂਨੀ ਫਿਰਦੀ ਹੈ ਧਰਤੀ ਤੇ, ਇਹਦਾ ਵੀ ਕੋਈ ਭਾਰ ਨਹੀਂ। ਤੇ ਭਾਈ ਗੁਰਦਾਸ ਨੂੰ ਪੁੱਛੇ ਕਿ ਕਿਹਦਾ ਭਾਰ ਹੈ? ਭਾਈ ਗੁਰਦਾਸ ਕਹਿੰਦੇ ਧਰਤੀ ਦੇ ਉੱਪਰ ਭਾਰ ਅਕਿਰਤ ਘਣ ਬੰਦੇ ਦਾ, ਜਿਹੜਾ ਅਕਿਰਤ ਘਣ ਹੈ ਨਾ ਉਹਦਾ ਭਾਰ ਹੈ। ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਕਹਿੰਦੇ ਸਭ ਤੋਂ ਵੱਧ ਭਾਰ ਉਸ ਬੰਦੇ ਦਾ ਹੈ ਜਿਹੜਾ ਅਕਿਰਤ ਘਣ ਹੈ। ਇਹ ਕਿਰਤ ਘਣ ਦਾ ਅਰਥ ਹੁੰਦਾ ਹੈ ਕਿ ਜਿਹੜਾ ਬੰਦਾ ਪਰਉਪਕਾਰ ਨੂੰ ਭੁਲਾ ਦੇਵੇ, ਉਪਕਾਰ ਭੁਲਾ ਦੇਵੇ, ਉਹਨਾਂ ਨੂੰ ਅਕਿਰਤ ਘਣ ਕਹਿੰਦੇ ਨੇ। ਜਿਹਨੂੰ ਗੁਰੂ ਨਾਨਕ ਸਾਹਿਬ ਇਹ ਕਹਿੰਦੇ ਨੇ ਕਿ ਕੇਤੇ ਲੈ ਲੈ ਮੁਕਰ ਪਾਏ, ਕਿ ਕਈ ਭਾਈ ਲੈ ਲੈ ਕੇ ਮੁੱਕਰ ਰਹੇ ਨੇ ਕਿ ਸਾਨੂੰ ਕੀ ਦਿੱਤਾ ਰੱਬ ਨੇ, ਜਦੋਂ ਕਿ ਰੱਬ ਨੇ ਬਹੁਤ ਕੁਝ ਦਿੱਤਾ ਸਾਨੂੰ। ਜਿਨ ਕੰਨ ਕੀਤੀ ਅੱਖੀਂ ਨਾਕ, ਜਿਨ ਜਿਹਬਾ ਦਿੱਤੀ ਬੋਲੇ ਦਾਤ, ਜਿਨ ਮਨ ਰਾਖਿਆ ਅਗਨੀ ਪਾਏ, ਬਾਜੇ ਪਵਨ ਆਖੇ ਸਭ ਜਾਏ। ਗੁਰੂ ਨੇ ਬਹੁਤ ਕੁਝ ਦਿੱਤਾ ਸਾਨੂੰ।
ਅੱਖਾਂ, ਨੱਕ, ਕੰਨ, ਇਹ ਚਮੜੀ, ਤਨ, ਸਰੀਰ ਆਦਿ ਬਹੁਤ ਕੁਝ ਦਿੱਤਾ ਹੈ ਪਰਮਾਤਮਾ ਨੇ ਸਾਨੂੰ। ਬੰਦਾ ਹੀ ਕਹਿੰਦਾ ਜੀ ਸਾਨੂੰ ਕੀ ਦਿੱਤਾ ਹੈ, ਸਾਡੇ ਕੋਲ ਤਾਂ ਗਰੀਬੀ ਹੈ, ਦੁੱਖ ਨੇ। ਇਹ ਵਿਚਾਰਾ ਲੈ ਲੈ ਕੇ ਮੁੱਕਰਦਾ ਹੈ ਸਭ ਕੁਝ। ਇਹਨੂੰ ਕਹਿੰਦੇ ਨੇ ਮਹਾਰਾਜ ਕਹਿੰਦੇ ਅਕਿਰਤ ਘਣ। ਉਪਕਾਰ ਨੂੰ ਭੁਲਾਉਣ ਵਾਲਾ ਜਿਹੜਾ ਬੰਦਾ ਹੋਵੇ ਉਹਨੂੰ ਅਕਿਰਤ ਘਣ ਕਹਿੰਦੇ। ਕੇਤੇ ਲੈ ਲੈ ਮੁੱਕਰ ਪਾਏ, ਕੇਤੇ ਲੈ ਲੈ ਕੇ ਮੁੱਕਰ ਹੈ। ਸਭ ਤੋਂ ਜ਼ਿਆਦਾ ਭਾਰ ਧਰਤੀ ਦੇ ਉੱਪਰ ਅਕਿਰਤ ਘਣ ਬੰਦੇ ਦਾ ਹੈ। ਧਰਤੀ ਨੂੰ ਜੇ ਕਿਸੇ ਦਾ ਭਾਰ ਵਿਆਪਦਾ ਹੈ, ਭਾਵ ਧਰਤੀ ਨੂੰ ਜੇ ਕਿਸੇ ਦਾ ਭਾਰ ਲੱਗਦਾ ਹੈ ਨਾ, ਤਾਂ ਉਹ ਅਕਿਰਤ ਘਣ ਬੰਦੇ ਦਾ ਲੱਗਦਾ ਹੈ। ਉਹ ਬੰਦੇ ਦਾ ਜਿਹੜਾ ਉਪਕਾਰ ਨੂੰ ਭੁਲਾ ਦੇਵੇ, ਉਹਨੂੰ ਕਹਿੰਦੇ ਨੇ ਅਕਿਰਤ ਘਣ ਬੰਦਾ।